ਹਾਂਜੀ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਇਸ ਟਾਈਮ ਜਿਹੜਾ ਅਸੀਂ ਸਵਾਸਤਿਕ ਫੁੱਟਵੇਅਰ ਤੇ ਮੌਜੂਦ ਆ, ਕੈਂਟ ਰੋਡ ਤੇ ਮੌਜੂਦ ਆ, ਜਿੱਥੇ ਕਿ ਇਹਨਾਂ ਵੱਲੋਂ ਜਿਹੜੇ ਆ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਤੇ ਵਾਜਬ ਰੇਟਾਂ ਦੇ ਵਿੱਚ ਜਿਹੜੇ ਆ ਬਾਜ਼ਾਰ ਨਾਲੋਂ ਸਸਤੇ ਰੇਟਾਂ ਜਿਹੜੇ ਆ ਸ਼ੂਜ਼ ਜਿਹੜੇ ਦਿੱਤੇ ਜਾ ਰਹੇ ਆ। ਪੂਰੀ ਤਰ੍ਹਾਂ ਦੀ ਕੁਆਲਿਟੀ ਵੀ ਜਿਹੜੇ ਆ ਪੂਰੀ ਗਰੰਟੀ ਦੇ ਨਾਲ ਜਿਹੜੇ ਸ਼ੂਜ਼ ਜਿਹੜੇ ਦਿੱਤੇ ਜਾ ਰਹੇ ਆ। ਪਹਿਲਾਂ ਵੀ ਇਹਨਾਂ ਵੱਲੋਂ ਜਿਹੜਾ ਢੇਰਾਂ ਇਨਾਮ ਸੀ ਜਿਹੜੇ ਆ ਦਿੱਤੇ ਗਏ ਆ। ਜੇਕਰ ਕੋਈ ਤਿੰਨ ਸ਼ੂਜ਼ ਲੈਂਦਾ ਸੀ ਤਾਂ ਇਹਨਾਂ ਵੱਲੋਂ ਜਿਹੜਾ ਇਨਾਮ ਸੀ ਜਿਹੜਾ ਦਿੱਤਾ ਜਾਂਦਾ ਸੀ ਤੇ ਹਰੇਕ ਕਸਟਮਰ ਨੂੰ ਕੋਈ ਨਾ ਕੋਈ ਇਨਾਮ ਹੈ ਜਿਹੜਾ ਦਿੱਤਾ ਗਿਆ ਹੈ। ਤੇ ਇਹਨਾਂ ਵੱਲੋਂ ਦੀਵਾਲੀ ਤੋਂ ਪਹਿਲਾਂ ਹੀ ਜਿਹੜਾ ਧਮਾਕੇ ਜਿਹੜੇ ਪਾ ਦਿੱਤੇ ਗਏ। ਪੂਰੀ ਜਾਣਕਾਰੀ ਇੱਥੋਂ ਦੇ ਸਵਾਸਤਿਕ ਫੁੱਟਵੇਅਰ ਦੇ ਸੰਚਾਲਕ ਅਮਰੀਕ ਸਿੰਘ ਮੀਕਾ ਤੋਂ ਲੈਂਦੇ ਆ ਜੀ। ਚਲੋ ਜੀ, ਮਿਲਦੇ ਆ ਇਹਨਾਂ ਨੂੰ। ਤਾਂ ਅਸੀਂ ਜਿਹੜਾ ਸਵਾਸਤਿਕ ਫੁੱਟਵੇਅਰ ਦੇ ਅੰਦਰ ਜਿਹੜਾ ਐਂਟਰ ਕਰ ਚੁੱਕੇ ਆ ਤੇ ਇੱਥੇ ਸਾਡੇ ਨਾਲ ਅਮਰੀਕ ਸਿੰਘ ਮੀਕਾ ਜੀ ਮੌਜੂਦ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਹਾਂਜੀ ਮੀਕਾ ਜੀ, ਇਹ ਕਿਵੇਂ ਘੜੀਆਂ ਘੜੀਆਂ ਹੋ ਗਈਆਂ ਜੀ ਸਾਰੇ ਬੂਟਾਂ ਦੇ ਵਿੱਚ?
ਘੜੀਆਂ ਘੜੀਆਂ ਹੋਣੀਆਂ, ਦੀਵਾਲੀ ਬੰਪਰ ਦੇ ਰਹੇ ਆ ਜੀ ਸਾਡੇ ਕਸਟਮਰਾਂ ਨੂੰ, ਫੋਲੋਅਰਸ ਨੂੰ ਇਹ ਦੇ ਰਹੇ ਆ ਦੀਵਾਲੀ ਵਿੱਚ ਗਿਫਟ।
ਅੱਛਾ ਜੀ। ਹਾਂਜੀ। ਇਹ ਦੀਵਾਲੀ ਤੋਂ ਪਹਿਲੇ ਜਿਹੜੇ ਇਹਨਾਂ ਵੱਲੋਂ ਧਮਾਕੇ ਜਿਹੜੇ ਆ ਪਾ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬੂਟਾਂ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਨਾਲ ਹਰੇਕ ਬੂਟ ਦੇ ਵਿੱਚ ਕੋਈ ਨਾ ਕੋਈ ਪ੍ਰਾਈਜ਼ ਜਿਹੜਾ ਘੜੀਆਂ ਘੜੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। ਤੇ ਪਹਿਲਾਂ ਵੀ ਇਹਨਾਂ ਵੱਲੋਂ ਜਿਹੜਾ ਕਈ ਇਨਾਮ ਸੀ ਜਿਹੜੇ ਆ ਬੂਟਾਂ ਦੇ ਨਾਲ ਜਿਹੜੇ ਸੀ ਦਿੱਤੇ ਗਏ ਸੀ, ਏਅਰਪੋਡ ਵਗੈਰਾ ਜਿਹੜੇ ਦਿੱਤੇ ਗਏ ਸੀ। ਕੋਈ ਵੀ ਜੇ ਕਸਟਮਰ ਜੇਕਰ ਦੋ ਸ਼ੂਜ਼ ਜਿਹੜੇ ਇਕੱਠੇ ਲੈਂਦਾ ਸੀ ਤਾਂ ਉਹਨਾਂ ਨੂੰ ਕੋਈ ਨਾ ਕੋਈ ਇਨਾਮ ਜਿਹੜਾ ਸੀ ਅਮਰੀਕ ਸਿੰਘ ਮੀਕਾ ਵੱਲੋਂ ਜਿਹੜਾ ਸਵਾਸਤਿਕ ਫੁੱਟਵੇਅਰ ਵੱਲੋਂ ਜਿਹੜਾ ਦਿੱਤਾ ਜਾਂਦਾ ਸੀ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਮੀਕਾ ਜੀ, ਇਹ ਕਿਸ ਤਰ੍ਹਾਂ ਸੁਝਾਅ ਆਇਆ ਤੁਹਾਨੂੰ ਕਿ ਜਿਹੜੇ ਹਰੇਕ ਜਿਹੜੇ ਕਸਟਮਰ ਨੂੰ ਜਿਹੜਾ ਇਨਾਮ ਦਿੱਤਾ ਜਾਣਾ ਚਾਹੀਦਾ ਹੈ?
ਸਾਡੇ ਜਿਹੜੇ ਫੋਲੋਅਰਸ ਨੇ ਨਾ ਜਾਂ ਸਾਡੇ ਕਸਟਮਰ ਨੇ, ਉਹਨਾਂ ਦੀ ਡਿਮਾਂਡ ਸੀਗੀ ਵੀ ਤੁਸੀਂ ਕੁਝ ਨਾ ਕੁਝ ਗਿਫਟ ਦਿਆ ਕਰੋ ਸਾਨੂੰ, ਤੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਕੋਲ ਕਸਟਮਰ ਖੁਸ਼ ਹੋ ਕੇ ਜਾਂਦਾ ਨਾ, ਸਾਨੂੰ ਖੁਸ਼ੀ ਮਿਲਦੀ ਹੈ, ਸਾਡੇ ਦਿਲ ਨੂੰ ਸਕੂਨ ਮਿਲਦਾ ਹੈ ਕਿ ਸਾਡਾ ਕਸਟਮਰ ਖੁਸ਼ ਹੋ ਕੇ ਜਾਂਦਾ। ਜਦੋਂ ਵੀ ਅਸੀਂ ਕੋਈ ਆਉਂਦਾ, ਕੁਝ ਨਾ ਕੁਝ ਇਨਾਮ ਨਾਲ ਦਿੰਦੇ ਆ। ਪਰ ਹੁਣ ਸਾਡੇ ਕੋਲ ਦੀਵਾਲੀ ਤੱਕ ਆਫਰ ਹੈਗੀ ਹੈ ਵੀ ਸਾਡੇ ਕੋਲ ਕੋਈ ਵੀ ਭਰਾ ਜਾਂ ਭੈਣ 3000 ਤੋਂ ਉੱਪਰ ਸ਼ਾਪਿੰਗ ਕਰਦਾ ਹੈ ਤੇ ਆ ਏਅਰਪੋਡ ਫ੍ਰੀ ਦੇਣੇ ਆ। 3000 ਤੋਂ ਉੱਪਰ ਸ਼ੂਜ਼ ਲੈ ਲਓ, ਬੈਲੀ ਲੈ ਲਓ, ਚੱਪਲ ਲੈ ਲਓ, ਜੋ ਮਰਜ਼ੀ ਲਓਗੇ, 3000 ਤੋਂ ਪਲੱਸ ਲਓਗੇ, ਆ ਏਅਰਪੋਡਸ ਫ੍ਰੀ ਦੇਵਾਂਗੇ ਨਾਲ।
ਤੇ ਹੋਰ ਜਿਹੜੇ ਕੁਆਲਿਟੀਆਂ ਦੀ ਗੱਲ ਜੇ ਆਪਾਂ ਕਰੀਏ ਅਮਰੀਕ ਸਿੰਘ ਜੀ, ਤੁਸੀਂ ਸਾਨੂੰ ਕੁਆਲਿਟੀਆਂ ਜਿਹੜੀਆਂ ਇੱਕ ਇੱਕ ਕਰਕੇ ਜਿਹੜੇ ਸ਼ੂਜ਼ ਜਿਹੜੇ ਵਿਖਾ ਦਿਓ ਕਿ ਕਿਹੜੇ ਕਿਹੜੇ।
ਵੇਖੋ ਜੀ, ਆਹ ਚੈਲਸੀ ਹੈ ਜੀ, ਵੁੱਡ ਸੋਲ, ਟੈਡ ਬੇਕਰ ਦੀ।
ਜੀ।
ਰੇਟ ਸਾਰੇ ਪੰਜਾਬ ਨਾਲੋਂ ਘੱਟ ਹੋਊਗਾ ਆਪਣਾ।
ਠੀਕ ਹੈ ਜੀ।
ਆਪਾਂ ਮਾਰਜਨ ਥੋੜ੍ਹਾ ਜਿਹਾ ਰੱਖਿਆ ਹੋਇਆ ਤੇ ਇਹਦੇ ਨਾਲ ਆਹ ਵਾਚ ਫ੍ਰੀ ਹੈ। ਠੀਕ ਹੈ ਜੀ। ਆਹ ਵੇਖੋ ਜੀ, ਆਹ ਆਲਡੋ ਦੀ ਚੈਲਸੀ, ਵਧੀਆ ਕੁਆਲਿਟੀ ਦੀ ਹੈ। ਆਹ ਟਾਈਗਰ, ਓ ਸੌਰੀ, ਜਾਰਡਨ, ਆਹ ਜਾਰਡਨ, ਆਹ ਜਾਰਡਨ ਨਾਲ ਵੀ ਗਿਫਟ ਕਰਤੀ ਜੀ ਘੜੀ।
ਜਾਰਡਨ।
ਹਾਂਜੀ, ਆਹ ਜਾਰਡਨ, ਆਹ ਰੋਸੋ ਬਰਨੈਲੋ ਚੈਲਸੀ, ਓ ਸੌਰੀ, ਆਹ ਬੈਲੀ। ਤੇ ਆਹ ਇੰਪੋਰਟਡ ਸ਼ੂਜ਼, ਇਹਨਾਂ ਦੀ ਬੜੀ ਡਿਮਾਂਡ ਆ ਰਹੀ ਸੀ। ਇਹ ਸਨੀਕਰ ਹੁੰਦਾ ਜੀ, ਤੇ ਇਹ ਕਈਆਂ ਭਰਾਵਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਰੀਸਟਾਕ ਦੁਬਾਰਾ ਕੀਤਾ, ਇਹ ਅੱਜ ਹੋਇਆ ਰੀਸਟਾਕ। ਤੇ ਆਹ ਨਿਊ ਬੈਲੈਂਸ ਦਾ, ਇਹਦੇ ਨਾਲ ਵੀ ਵਾਚ ਫ੍ਰੀ ਕਰਤੀ ਹੈ ਜੀ। ਨਿਊ ਬੈਲੈਂਸ ਦਾ ਇੰਪੋਰਟਡ ਫਸਟ ਕਾਪੀ 7 ਕੁਆਲਿਟੀ।
ਫੁੱਲ ਇੰਪੋਰਟਡ।
ਜੀ, ਜੀ।
ਫੁੱਲ ਇੰਪੋਰਟਡ ਹੈਗਾ ਜੀ। ਆ ਜੀ, ਆਹ ਵੀ ਦੁਬਾਰਾ ਰੀਸਟਾਕ ਹੋ ਗਿਆ ਜੀ, ਆਲਡੋ ਦਾ ਸਨੇਕ ਵਾਲਾ ਚੈਲਸੀ ਦੁਬਾਰਾ ਹੋ ਗਈ ਹੈ ਜੀ। ਆਹ ਵੇਖੋ ਜੀ, ਆਹ ਵੀ ਆ ਗਿਆ ਜੀ ਸਾਡੇ ਕੋਲ ਚੈਲਸੀ, ਛੋਟੇ ਛੋਟੇ, ਮਤਲਬ ਸੱਪ ਵਰਗੇ ਛੋਟੇ ਛੋਟੇ ਨਿਸ਼ਾਨ ਨੇ ਤੇ ਇਹਨਾਂ ਨਾਲ ਵੀ ਹੈ। ਆਹ ਪਿਊਮਾ ਦਾ ਜੀ, ਫਸਟ ਕਾਪੀ 7 ਕੁਆਲਿਟੀ, ਇਹ 2-2 ਹਜ਼ਾਰ ਦਾ ਵਿਕਦਾ ਜੀ। ਸਾਡਾ ਰੇਟ ਸੁਣ ਕੇ
ਬਹੁਤ ਹੀ ਜਿਹੜੇ ਆ ਵਾਜਬ ਰੇਟਾਂ ਤੇ ਜਿਹੜੇ ਇਹਨਾਂ ਵੱਲੋਂ ਜਿਹੜੇ ਆ ਸ਼ੂਜ਼ ਜਿਹੜੇ ਦਿੱਤੇ ਜਾ ਰਹੇ, ਹੋਰ ਵੀ ਜਿਹੜੇ ਆ
ਆਹ ਨਾਈਕੀ ਦੀ ਫਸਟ ਕਾਪੀ, ਆਹ ਨਾਈਕੀ ਦੀ ਫਸਟ ਕਾਪੀ ਹੈ ਜੀ। ਆਹ ਸਾਡੇ ਨਾਈਕੀ, ਆਹ ਟਾਈਗਰ ਲੋਕੀ 2-2 ਹਜ਼ਾਰ ਦਾ ਵੇਚਦਾ ਪਿਆ ਜੀ।
ਤਿੰਨ ਕਲਰ ਆਏ ਨੇ।
ਇਹਦੇ ਤਿੰਨ ਕਲਰ ਨੇ ਜੀ। ਤੇ ਲੋਕੀ 2-2 ਹਜ਼ਾਰ ਦਾ ਵੇਚਦਾ ਪਿਆ, ਸਿਰਫ ਅਸੀਂ 800 ਰੁਪਇਆ ਇਹਨਾਂ ਦਾ ਰੇਟ ਰੱਖਿਆ।
ਠੀਕ ਹੈ ਜੀ। ਤਾਂ ਤੁਸੀਂ ਦੇਖਿਆ ਕਿ ਕਿੰਨੇ ਜਿਹੜੇ ਨੇ ਸ਼ੂਜ਼, ਕਿੰਨੇ ਪ੍ਰਕਾਰ ਦੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੇ ਸ਼ੂਜ਼ ਆ ਜਿਹੜੇ ਇੱਥੇ ਪਾਏ ਗਏ, ਤੇ ਹਰੇਕ ਨਾਲ ਹੀ ਜਿਹੜਾ ਇਨਾਮ, ਜਿਹੜਾ ਗਿਫਟ ਹੈ, ਜਿਹੜਾ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਸਵਾਸਤਿਕ ਫੁੱਟਵੇਅਰ ਵੱਲੋਂ। ਇਹਨਾਂ ਦੀ ਆਪਾਂ ਆਈਡੀ ਸਵਾਸਤਿਕ ਫੁੱਟਵੇਅਰ ਤੇ ਵੀ ਦੇਖਿਆ ਸੀ ਕਿ ਇਹਨਾਂ ਵੱਲੋਂ ਜਿਹੜੇ ਅਨੇਕਾਂ ਹੀ ਜਿਹੜੇ ਇਨਾਮ ਹੈ ਜਿਹੜੇ ਲੋਕਾਂ ਨੂੰ ਜਿਹੜੇ ਆ ਕੱਢੇ ਗਏ ਨੇ, ਤੇ ਬੜੀ ਦੂਰੋਂ ਦੂਰੋਂ ਅਮਰੀਕ ਸਿੰਘ ਜੀ ਜਿਹੜੇ ਆ ਕਸਟਮਰ ਜਿਹੜੇ ਆਪਣੇ ਕੋਲ ਆਉਂਦੇ ਹੋਣਗੇ ਫਿਰ।
ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਆ ਛੋਟੇ ਛੋਟੇ ਬੱਚਿਆਂ ਵਾਸਤੇ ਵੀ, ਸਾਡੇ ਬੱਚੇ ਛੋਟੇ ਛੋਟੇ ਕਹਿੰਦੇ ਸੀ ਵੀ ਸਾਡੇ ਵਾਸਤੇ ਕੋਈ ਇਨਾਮ ਹੋਣਾ ਚਾਹੀਦਾ। ਆ ਵੇਖੋ ਛੋਟੇ ਛੋਟੀਆਂ ਵਾਚਾਂ ਬੱਚਿਆਂ ਵਾਸਤੇ ਵੀ, ਜੇ ਮਾਂ ਪਿਓ ਦੇ ਨਾਲ ਬੱਚਾ ਆਉਂਦਾ ਤੇ ਅਸੀਂ ਬੱਚੇ ਨੂੰ ਵੀ ਗਿਫਟ ਕਰਦੇ ਹਾਂ ਜੀ।
ਅਮਰੀਕ ਸਿੰਘ ਜੀ, ਆਪਾਂ ਗੱਲ ਕਰੀਏ ਦੀਵਾਲੀ ਤੇ ਤੁਹਾਡੇ ਵੱਲੋਂ ਜਿਹੜਾ ਆਫਰ ਦਿੱਤਾ ਜਾ ਰਿਹਾ ਕਿ ਅੱਗੇ ਪਿੱਛੇ?
ਨਹੀਂ ਨਹੀਂ, ਬਸ ਸਿਰਫ ਦੀਵਾਲੀ ਤੱਕ ਹੈਗਾ ਵਾਚ ਦਾ ਤੇ ਇਹਦਾ ਦੀਵਾਲੀ ਤੱਕ ਹੈਗਾ ਜੀ।
ਅੱਛਾ ਜੀ।
ਸਾਡੇ ਕੋਲ ਕੋਈ ਵੀ ਸ਼ੂਜ਼ ਲਓਗੇ ਜਾਂ ਇੱਕ ਦੋ ਸ਼ੂਜ਼ ਲਓਗੇ, ਕੋਈ ਵੀ ਜੋੜਾ ਲਓਗੇ ਤੇ ਉਹਦੇ ਨਾਲ ਵਾਚ ਫ੍ਰੀ ਮਿਲੇਗੀ ਜੀ।
ਜੇ ਆਪਾਂ ਗੱਲ ਕਰੀਏ, ਤੁਸੀਂ ਜਿਹੜੀ ਹੈ ਹੁਣ ਹੀ ਦੁਕਾਨਦਾਰੀ ਜਿਹੜੀ ਹੈ ਪਿਛਲੇ ਸਾਲ ਤੋਂ ਸ਼ੁਰੂ ਕੀਤੀ, ਅੱਗੇ ਵੀ ਆਪਾਂ ਇੱਕ ਤੁਹਾਡੀ ਐਡ ਲਗਾਈ ਸੀਗੀ। ਹਾਂਜੀ। ਤੇ ਬਹੁਤ ਹੀ ਵੱਡਾ ਜਿਹੜਾ ਨਾਮ ਆ ਤੁਹਾਡੇ ਵੱਲੋਂ ਜਿਹੜਾ ਬਣਾ ਲਿਆ ਗਿਆ ਦੁਕਾਨਦਾਰੀ ਦਾ, ਕਿਉਂਕਿ ਇੰਨਾ ਜ਼ਿਆਦਾ ਰਸ਼ ਮੈਂ ਨਹੀਂ ਕਿਧਰੇ ਦੇਖਿਆ ਜਿਹੜਾ ਹੋਏਗਾ।
ਹਾਂਜੀ ਹਾਂਜੀ, ਸਾਡੇ ਕੋਲ ਬਹੁਤ ਦੂਰੋਂ ਦੂਰੋਂ ਆ ਰਹੇ ਨੇ ਭਰਾ।
ਪੂਰਾ ਐਡਰੈਸ ਦੱਸੋ, ਐਡਰੈਸ ਦੱਸੋ ਪੂਰਾ ਆਪਣੇ ਦਰਸ਼ਕਾਂ ਨੂੰ ਜੀ।
ਕੈਂਟ ਰੋਡ, ਨੀਅਰ ਦੁਸ਼ਹਿਰਾ ਗਰਾਊਂਡ ਦੇ ਬਿਲਕੁਲ ਸਾਹਮਣੇ, ਸਵਾਸਤਿਕ ਫੁੱਟਵੇਅਰ ਫਾਜ਼ਿਲਕਾ। ਆਪਣੀ ਆਈਡੀ ਹੈਗੀ ਹੈ ਜੀ ਸਵਾਸਤਿਕ ਫੁੱਟਵੇਅਰ। ਆਪਣੀ ਆਈਡੀ ਹੈ ਇੰਸਟਾਗ੍ਰਾਮ ਸਵਾਸਤਿਕ ਫੁੱਟਵੇਅਰ, ਤੇ ਤੁਸੀਂ ਆ ਕੇ ਫੋਲੋ ਕਰੋ ਤੇ ਸ਼ੇਅਰ ਕਰੋ, ਤੇ ਅਸੀਂ ਇਨਾਮ ਵੀ ਕੱਢਦੇ ਰਹਿੰਦੇ ਹਾਂ ਜੀ।
ਠੀਕ ਹੈ।
ਫੋਲੋ ਕਰਦੇ ਹੋ, ਫਿਰ ਵੀ ਅਸੀਂ ਇਨਾਮ ਕੱਢਦੇ ਰਹਿੰਦੇ ਹਾਂ, ਪਰਚੀਆਂ ਪਾ ਦਿੰਦੇ ਹਾਂ ਜੀ। ਤੇ ਜਿਹੜੇ ਜਿਹੜੇ ਭਰਾ ਦਾ ਨਾਮ ਆਏਗਾ, ਹੁਣ ਕੱਲ ਏਅਰਪੋਰਟਸ ਨਿਕਲੇ ਆ ਦੋ, ਤੇ ਉਹ ਉਹਨਾਂ ਨੂੰ ਮੈਸੇਜ ਲਗਾ ਦਿੱਤਾ ਗਿਆ ਤੇ ਉਹ ਜਦੋਂ ਵੀ ਆਉਣਗੇ ਲੈ ਜਾਣਗੇ।
ਜੇ ਆਪਾਂ ਗੱਲ ਕਰੀਏ RB live media ਦੀ, ਜੇਕਰ ਕੋਈ ਵੀਡੀਓ ਨੂੰ ਜੇਕਰ ਸ਼ੇਅਰ ਕਰਕੇ ਆਉਂਦਾ ਹੈ ਦੀਵਾਲੀ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਜਿਹੜਾ ਗਿਫਟ ਹੈ ਜਿਹੜਾ ਦਿੱਤਾ ਜਾ ਸਕਦਾ ਹੈ ਦਰਸ਼ਕਾਂ ਨੂੰ?
ਚਾਰ ਸ਼ੂਜ਼ ਕੱਢਾਂਗੇ ਜੀ।
ਅੱਛਾ ਜੀ।
ਜਿਹੜੀ RB live ਦੇ ਵੀਡੀਓ ਨੂੰ ਫੋਲੋ ਸ਼ੇਅਰ ਕਰੇਗਾ ਨਾ, ਰੀਲ ਨੂੰ ਜਾਂ ਫੋਲੋ ਕਰਕੇ ਸ਼ੇਅਰ ਕਰੇਗਾ, ਤੇ ਚਾਰ ਸ਼ੂਜ਼ ਫ੍ਰੀ ਦੇਵਾਂਗੇ ਦੀਵਾਲੀ 'ਚ। ਤੁਹਾਨੂੰ ਬੁਲਾ ਲਾਂਗੇ। ਜਿਹੜੇ ਜਿਹੜੇ ਬੰਦੇ ਨੇ ਸ਼ੇਅਰ ਕੀਤਾ ਹੋਇਆ, ਉਹਨਾਂ ਦੀ ਸਾਨੂੰ ਲਿਸਟ ਬਣਾ ਕੇ ਦੇ ਦਿਆ ਜੇ ਤੇ ਅਸੀਂ ਤੁਹਾਡੀ ਕੱਢ ਦਿਆਂਗੇ ਚਾਰ ਸ਼ੂਜ਼।
ਅੱਗੇ ਵੀ ਸਾਡੀ ਟੀਮ ਵੱਲੋਂ ਵੀ ਜਿਹੜਾ ਤੁਸੀਂ ਸਾਨੂੰ ਜਿਹੜਾ ਗਿਫਟ ਕੀਤਾ ਸੀ ਕਿ ਪਹਿਲੇ ਜਿਹੜੇ ਤਿੰਨ ਕਸਟਮਰ ਜਿਹੜੇ ਅੰਦਰ ਆਉਣਗੇ ਤੇ ਐਂਟਰੀ ਸ਼ਾਇਦ ਉਹ ਜਿਹੜੀ ਮੇਰੀ ਸੀ ਸੈਕੰਡ ਐਂਟਰੀ ਤੇ ਮੈਨੂੰ ਜਿਹੜੀ ਸੀ ਵਾਚ ਸੀ ਤੁਸੀਂ ਦਿੱਤੀ ਸੀ।
ਹਾਂਜੀ, ਤੁਹਾਡੀ ਐਂਟਰੀ ਸੀਗੀ। ਮਿਲਿਆ ਸੀ ਨਾ ਜੀ? ਵਾਚ ਮਿਲੀ ਸੀ ਨਾ?
ਜੀ ਜੀ ਜੀ।
ਬਿਲਕੁਲ ਸੱਚ ਹੈ ਨਾ ਜੀ?
ਜੀ, ਸੱਚ ਹੈ ਜੀ, ਬਿਲਕੁਲ।
ਬਸ ਦੀਵਾਲੀ ਵਾਲੇ ਦਿਨ ਵੀ ਬੜਾ ਵੱਡਾ ਧਮਾਕਾ ਕਰਾਂਗੇ ਜੀ। ਦੀਵਾਲੀ ਵਾਲੇ ਦਿਨ ਦਾ ਹੋ ਸਕਦਾ ਫ੍ਰੀ ਚੱਲੇ ਸਾਰਾ ਦਿਨ।
ਜੀ।
ਅਸੀਂ ਦੀਵਾਲੀ 'ਚ ਬਹੁਤ ਵੱਡੇ ਵੱਡੇ ਧਮਾਕੇ ਕਰਨੇ ਆ ਜੀ।
ਤਾਂ ਤੁਸੀਂ ਸੁਣਿਆ ਕਿ ਜਿਹੜਾ ਇਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਜਿਹੜੇ ਵੱਡੇ ਵੱਡੇ ਧਮਾਕੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੇ ਆ ਕੀਤੇ ਜਾਣਗੇ ਤੇ ਪਹਿਲਾਂ ਵੀ ਜਿਹੜੇ ਇਹਨਾਂ ਵੱਲੋਂ ਢੇਰਾਂ ਹੀ ਜਿਹੜੇ ਇਨਾਮ ਸੀ ਜਿਹੜੇ ਆ ਦਿੱਤੇ ਗਏ ਨੇ। ਤੇ ਹੋਰ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਹੋਰ ਕਿਹੜੇ ਕਿਹੜੇ ਕਿਸ ਕਿਸ ਤਰ੍ਹਾਂ ਦੀ ਕੁਆਲਿਟੀ ਹੈ।
ਹਰੇਕ ਕੁਆਲਿਟੀ।
ਲੇਡੀਜ਼ ਦੀ ਕੁਆਲਿਟੀ ਦੀ ਆਪਾਂ ਜੇ ਗੱਲ ਕਰੀਏ ਤਾਂ ਅਮਰੀਕ ਸਿੰਘ ਜੀ, ਉਹ ਵੀ ਸਾਨੂੰ ਦਿਖਾ ਦਿਓ ਵੀ ਲੇਡੀਜ਼ ਜਿਹੜੇ ਸ਼ੂਜ਼ ਨੇ ਉਹ ਕਿਹੜੇ ਕਿਹੜੇ ਨੇ, ਬੈਲੀਆਂ ਜਿਹੜੇ ਨੇ ਕਿਹੜੇ ਕਿਹੜੇ ਨੇ, ਬਟਰਫਲਾਈ ਵਗੈਰਾ ਵੀ ਜਿਹੜੇ ਤੁਹਾਡੇ ਵੱਲੋਂ ਜਿਹੜੇ ਆ।
ਹਾਂਜੀ, ਹਾਂਜੀ, ਆ ਸਲੀਪਰ। ਹਾਂਜੀ, ਬਟਰਫਲਾਈ ਦਾ ਸਲੀਪਰ ਹੈ ਜੀ। ਪਾਰਟੀ ਵੇਅਰ ਆਈਟਮਾਂ ਨੇ ਜੀ ਸਾਡੇ ਕੋਲ, ਪਾਰਟੀ ਵੇਅਰ ਆਈਟਮਾਂ ਨੇ ਜੀ।
ਅਮਰੀਕ ਸਿੰਘ ਜੀ, ਯਾਰ ਰੇਟਾਂ ਦੀ ਗੱਲ ਕਰੀਏ ਤਾਂ ਕਿੰਨਾ ਕੁ ਬਾਜ਼ਾਰ ਨਾਲੋਂ ਕਿੰਨਾ ਕੁ ਜਿਹੜਾ ਫਰਕ ਹੈ ਜਿਹੜਾ ਸਾਨੂੰ ਜਿਹੜਾ ਦੇਖਣ ਨੂੰ ਮਿਲ ਸਕਦਾ ਜੀ?
ਬਹੁਤ ਫਰਕ ਹੈ ਜੀ ਬਾਜ਼ਾਰ ਨਾਲੋਂ। ਜਦੋਂ ਸਾਡੇ ਕੋਲ ਕੋਈ ਆਉਂਦਾ, ਖੁਸ਼ ਹੋ ਕੇ ਜਾਂਦਾ ਜੀ। ਸਾਡਾ ਰੇਟ ਬਹੁਤ ਜੈਨੂਅਨ ਰੱਖਿਆ ਹੋਇਆ ਜੀ। ਅਸੀਂ 20-30 ਰੁਪਏ ਤੇ ਗੇਮ ਖੇਡਦੇ ਪਏ ਹਾਂ। ਆਹ ਵੇਖੋ ਜੀ ਸਾਡੀਆਂ ਭੈਣਾਂ ਵਾਸਤੇ ਸ਼ੂਜ਼, ਆਹ ਵੇਖੋ ਜੀ ਸਨੀਕਰ, ਇਹ ਸਾਡੀਆਂ ਭੈਣਾਂ ਦੇ ਨੇ ਸਾਡੇ ਕੋਲ ਚੱਪਲ।
ਇਹਨਾਂ ਵੱਲੋਂ ਜਿਹੜੀ ਹੈ ਬਾਜ਼ਾਰ ਦੇ ਵਿੱਚ ਜਿਹੜੀ ਹੈ ਸੇਵਾ ਹੀ ਇੱਕ ਤਰ੍ਹਾਂ ਦੀ ਜਿਹੜੀ ਕੀਤੀ ਜਾ ਰਹੀ ਹੈ, 20-30 ਰੁਪਏ ਦੀ ਜਿਹੜੀ ਹੈ ਕਮਾਈ ਜਿਹੜੀ ਹੈ ਕਰ ਰਹੇ ਨੇ ਸਿਰਫ ਤੇ ਸੇਵਾ ਹੀ ਕਰ ਰਹੇ ਆ ਜੀ।
ਹਾਂਜੀ, ਸੇਵਾ ਹੀ ਕਰ ਰਹੇ ਹਾਂ। ਆਹ ਵੇਖੋ ਚੱਪਲ, ਚੱਪਲ ਵੇਖੋ, ਚੱਪਲ ਵੇਖੋ। ਅਸੀਂ ਸਿਰਫ ਬੱਚਿਆਂ ਨੂੰ, ਸਾਡੀਆਂ ਕੁੜੀਆਂ ਨੂੰ, ਛੋਟੇ ਛੋਟਿਆਂ ਨੂੰ 70 ਸ਼ੂਜ਼ ਫ੍ਰੀ ਦਿੱਤਾ ਹੈ। ਅਸੀਂ ਫ੍ਰੀ ਵੀ ਦਿੰਦੇ ਰਹਿੰਦੇ ਹਾਂ ਜੀ ਕੋਈ ਨਾ ਕੋਈ।
ਵੇਖੋ ਜੀ, ਨਾਲ ਇਹ ਸਮਾਜ ਸੇਵਾ ਵੀ ਕਰ ਰਹੇ ਨੇ ਤੇ ਕੋਈ ਵੀ ਜਿਹੜਾ ਦੁਕਾਨਦਾਰ ਹੈ ਫਾਜ਼ਿਲਕਾ ਦੀ ਜੇ ਆਪਾਂ ਗੱਲ ਕਰ ਲਈਏ, ਕੋਈ ਵੀ ਜਿਹੜਾ ਇੰਨੇ ਪ੍ਰਾਈਜ਼ ਆ ਜਿਹੜੇ ਨਹੀਂ ਦਿੰਦਾ ਜਿੰਨੇ ਕਿ ਇਹਨਾਂ ਨੇ ਪ੍ਰਾਈਜ਼ ਜਿਹੜੇ ਪਿਛਲੇ ਮਹੀਨੇ ਦੇ ਵਿੱਚ ਮੇਰੇ ਖਿਆਲ ਨਾਲ ਜਿਹੜੇ ਦੇ ਦਿੱਤੇ ਨੇ। ਹੋਰ ਕੀ ਤੁਹਾਡਾ ਫਾਜ਼ਿਲਕਾ ਵਾਸੀਆਂ ਨੂੰ ਤੇ ਬੱਚਿਆਂ ਨੂੰ ਹੋਰ ਕੀ ਸੰਦੇਸ਼ ਹੈ ਜੀ?
ਕੋਈ ਵੀ ਬੱਚਾ ਜਾਂ ਕੋਈ ਗਰੀਬ ਹੈ, ਕੋਈ ਜਿਨ੍ਹਾਂ ਕੋਲ ਨਹੀਂ ਲੈ ਸਕਦੇ, ਤਾਂ ਸਾਡੇ ਕੋਲ ਆਓ, ਅਸੀਂ ਫ੍ਰੀ ਪ੍ਰੋਵਾਈਡ ਕਰਾਵਾਂਗੇ ਜੀ। ਕੋਈ ਵੀ।
ਜੀ, ਇੱਕ ਵਾਰੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
97813 97060। ਆਈਡੀ ਹੈਗੀ ਹੈ ਸਵਾਸਤਿਕ ਫੁੱਟਵੇਅਰ।
ਜੀ ਜੀ।
ਉਹਨੂੰ ਫੋਲੋ ਕਰੋ, ਸ਼ੇਅਰ ਕਰੋ।
ਤਾਂ ਜੇਕਰ ਆਉਂਦਾ ਹੈ ਤਾਂ ਉਹਨਾਂ ਨੂੰ ਵੀ ਜਿਹੜੇ ਆ ਫ੍ਰੀ ਜਿਹੜੇ ਆ ਇਹਨਾਂ ਵੱਲੋਂ ਸ਼ੂਜ਼ ਜਿਹੜੇ ਆ ਉਹ ਦਿੱਤੇ ਜਾਣਗੇ ਤੇ ਜੋ ਵੀ RB live media ਦੀ ਜਿਹੜਾ ਵੀਡੀਓ ਨੂੰ ਜੇਕਰ ਸ਼ੇਅਰ ਕਰਕੇ ਆਉਂਦਾ ਹੈ, ਲਾਈਕ ਕਰਕੇ ਆਉਂਦਾ, ਤਾਂ ਉਹਨਾਂ ਨੂੰ ਜਿਹੜਾ ਇਨਾਮ ਹੈ ਜਿਹੜਾ 20% ਜਿਹੜਾ ਡਿਸਕਾਊਂਟ ਵੀ ਦਿੱਤਾ ਜਾਵੇਗਾ ਤੇ ਨਾਲ ਜਿਹੜਾ ਇਨਾਮ ਵੀ ਜਿਹੜਾ ਹੈ ਦਿੱਤਾ ਜਾਏਗਾ।
20% ਅਲੱਗ ਡਿਸਕਾਊਂਟ ਦਿੱਤਾ ਜਾਏਗਾ। ਚਾਰ ਸ਼ੂਜ਼ ਕੱਢਾਂਗੇ ਜੀ ਦੀਵਾਲੀ ਵਾਲੇ ਦਿਨ, ਜਿਨ੍ਹਾਂ ਨੇ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਈ, ਤੇ ਚਾਰ ਸ਼ੂਜ਼ ਫ੍ਰੀ ਦੇਵਾਂਗੇ।
ਇੱਕ ਤੁਸੀਂ ਏਅਰਪੋਰਟ ਵਗੈਰਾ ਵਿਖਾਏ ਸੀਗੇ, ਉਹ ਕਿਸ ਤਰ੍ਹਾਂ ਨਾਲ ਜਿਹੜੇ ਆ ਦਿੱਤੇ ਜਾ ਰਹੇ ਨੇ, ਸਾਨੂੰ ਦਿਖਾਓ ਜੀ ਇਹ ਕਿ।
ਉਹ ਐਪਲ ਦੇ ਨੇ ਜੀ। ਉਹ 3000 ਰੁਪਏ ਦੀ ਕੋਈ ਵੀ ਸ਼ਾਪਿੰਗ ਕਰਦਾ ਨਾ ਜੀ, 3000 ਦੇ ਜਿਵੇਂ ਤਿੰਨ ਸ਼ੂਜ਼ ਲੈ ਲਏ 1000 ਹਜ਼ਾਰ ਵਾਲੇ ਜਾਂ ਚਾਰ ਲੈ ਲਓ, ਜਿਵੇਂ ਵੀ 3000 ਤੋਂ ਪਲੱਸ ਬਿੱਲ ਬਣਦਾ ਨਾ, 3000 ਤੋਂ 3000 ਵੀ ਬਿੱਲ ਬਣ ਜੇ ਤੇ ਆਪਾਂ ਏਅਰਪੋਰਟਸ ਫ੍ਰੀ ਦੇਵਾਂਗੇ।
ਜੀ ਜੀ ਜੀ।
ਹੋਰ ਕਿਹੜੀ ਕਿਹੜੀ ਕੁਆਲਿਟੀ ਹੈ ਤੁਹਾਡੇ ਕੋਲ, ਜੇ ਆਪਾਂ ਗੱਲ ਕਰੀਏ?
ਸਭ ਕੁਝ ਸਾਡੇ ਕੋਲ ਚੱਪਲ ਵੀ ਹੈ, ਬੈਲੀ ਵੀ ਹੈ।
ਚੱਪਲ ਦੀ ਕੁਆਲਿਟੀ ਦਿਖਾ ਰਹੇ ਹੋ, ਕਿਉਂਕਿ ਚੱਪਲਾਂ ਵੀ ਬਹੁਤ ਜ਼ਿਆਦਾ ਜਿਹੜਾ ਕਸਟਮਰ ਜਿਹੜੇ ਆ ਪਾਉਣ ਦੇ ਸ਼ੌਕੀਨ ਹੁੰਦੇ ਆ, ਜਿਨ੍ਹਾਂ ਨੇ ਘਰ ਦੇ ਵਿੱਚ ਪਾਉਣੀ ਹੁੰਦੀ ਹੈ ਚੱਪਲ, ਕੋਈ ਸਿੰਪਲ ਜਾਂ ਕੋਈ ਕਿਸ ਤਰ੍ਹਾਂ ਦੀ, ਦਿਖਾ ਦਿਓ ਸਾਨੂੰ ਚੱਪਲਾਂ ਦੀ ਜੀ।
ਹਾਂ ਹਾਂ, ਸਿੰਪਲ ਆ ਵੇਖੋ ਜੀ, ਸਿੰਪਲ ਚੱਪਲ ਆ ਵੇਖੋ ਜੀ।
ਚੱਪਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕੁਆਲਿਟੀ ਦੀ ਹੈ, ਜਿਵੇਂ ਮਰਜ਼ੀ ਤੁਸੀਂ ਫੋਲਡ ਕਰ ਲਓ ਇਹਨਾਂ ਨੂੰ, ਬਹੁਤ ਹੀ ਵਧੀਆ ਕੁਆਲਿਟੀ ਹੈ।
ਹਾਂ, ਸਿਰਫ 200 ਰੁਪਏ ਦੀ ਆ, 200 ਰੁਪਏ ਦੀ ਆ ਚੱਪਲ ਸਾਡੇ।
ਦੇਖੋ ਜੀ, ਸਿਰਫ 200 ਰੁਪਏ ਦੀ ਜਿਹੜੀ ਇਹਨਾਂ ਵੱਲੋਂ ਜਿਹੜੀ ਚੱਪਲ ਹੈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ।
ਹਾਂਜੀ, ਆ 200 ਰੁਪਏ।
ਪੂਰੇ ਬਾਜ਼ਾਰ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਚੱਪਲ ਜਿਹੜੀ ਹੈ ਤੁਹਾਨੂੰ ਨਹੀਂ ਕਿਧਰੇ ਮਿਲੇਗੀ, ਸਿਰਫ ਮਿਲੇਗੀ ਤਾਂ ਕਿੱਥੇ? ਸਵਾਸਤਿਕ ਫੁੱਟਵੇਅਰ ਤੇ ਜੀ, ਫਾਜ਼ਿਲਕਾ ਤੇ ਮਿਲੇਗੀ ਜੀ।
ਸਵਾਸਤਿਕ ਫੁੱਟਵੇਅਰ ਫਾਜ਼ਿਲਕਾ।
ਹੋਰ ਕਿਸ ਕਿਸ ਤਰ੍ਹਾਂ ਦੀ ਕੁਆਲਿਟੀ ਦੀ ਜਿਹੜੀ ਚੱਪਲਾਂ ਸਾਨੂੰ ਉਹ ਵੀ ਦਿਖਾ ਦਿਓ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਕਸਟਮਰ ਹੈ ਤੁਹਾਡੀ ਵੀਡੀਓ ਨੂੰ ਜਿਹੜਾ ਦੇਖ ਰਿਹਾ ਹੈ।
ਹਰੇਕ ਕੁਆਲਿਟੀ ਹੈ ਜੀ। ਲੇਡੀਜ਼ ਚੱਪਲ, ਲੇਡੀਜ਼ ਚੱਪਲ ਆ।
ਲੇਡੀਜ਼ ਚੱਪਲ ਹੈ ਜੀ, ਦੇਖੋ ਤੁਸੀਂ ਜੀ,
ਆ ਡਾਟਸ ਵਾਲੀ ਹੈ ਦੇਖੋ ਜੀ, APL।
APL ਦੀ ਚੱਪਲ ਹੈ। ਇਹਦੀ ਕੀਮਤ ਕਿੰਨੀ ਹੈ ਜੀ, ਇਹ ਵੀ ਸਾਨੂੰ ਦੱਸ ਦਿਓ ਜੀ।
ਇਹਦੀ ਜੀ ਸਿਰਫ 200 ਰੁਪਿਆ, 200 ਰੁਪਏ।
200 ਰੁਪਏ।
ਹਾਂਜੀ, ਸਿਰਫ 200 ਰੁਪਿਆ।
ਆਹ ਸ਼ੂਜ਼ ਦੀ ਕੀਮਤ ਦੱਸੋ ਜੀ। ਵਿੱਚ ਮੇਰੀ ਆ ਰਹੀ ਨਾ ਐਡ, ਮੈਂ ਗਾਹਕ ਬਣ ਗਿਆ ਨਾ।
ਹਾਂਜੀ,
ਓ ਯਾਰ, ਕਿਉਂ ਬੋਲੀ ਨਾ ਯਾਰ?
ਉਹ ਰੁਕਿਆ, ਰੁਕ ਜੀ, ਚੱਪਲਾਂ ਹੀ ਕੱਢ ਆ, ਬੈਲੀਆਂ ਕੱਢ ਵਿਖਾਈਏ।
ਬੈਲੀਆਂ ਕਰਦੇ ਚਲੋ।
ਤਾਂ ਇਹਨਾਂ ਵੱਲੋਂ ਹੋਰ ਵੀ ਜਿਹੜੀਆਂ ਵੈਰਾਈਟੀਆਂ ਨੇ, ਬੱਚਿਆਂ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਬਹੁਤ ਹੀ ਵਧੀਆ ਕੁਆਲਿਟੀ ਦੇ ਜਿਹੜੇ ਆ ਸ਼ੂਜ਼ ਆ ਜਿਹੜੇ ਦਿੱਤੇ ਜਾ ਰਹੇ। ਸਾਡੇ ਨਾਲ ਅੰਕਿਤ ਪੁਰੀ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅੰਕਿਤ ਜੀ, ਕਿਸ ਕਿਸ ਤਰ੍ਹਾਂ ਦੀ ਕੁਆਲਿਟੀ ਜਿਹੜੀ ਤੁਹਾਡੇ ਕੋਲ ਜਿਹੜੀ ਇੱਥੇ ਰੱਖੀ ਜਾ ਰਹੀ? ਤੁਸੀਂ ਕਾਫੀ ਟਾਈਮ ਤੋਂ ਜਿਹੜੀ ਹੈ ਸੇਵਾ ਜਿਹੜੀ ਸਵਾਸਤਿਕ ਫੁੱਟਵੇਅਰ ਤੇ ਨਿਭਾ ਰਹੇ ਹੋ ਜੀ।
ਆਪਣੇ ਕੋਲ ਸਾਰੀ ਵੈਰਾਈਟੀ ਹੈ ਜੀ।
ਜੀ ਜੀ,
ਬੱਚਿਆਂ ਦੀ, ਮਤਲਬ ਛੋਟੇ ਤੋਂ ਬੱਚੇ ਲੈ ਕੇ 8, 10, 12 ਸਾਲ ਦੇ ਬੱਚੇ ਤੱਕ ਸਾਰੀ ਵੈਰਾਈਟੀ ਆਪਣੇ ਕੋਲ ਮਿਲ ਜੇਗੀ।
ਠੀਕ ਹੈ ਜੀ। ਕੋਈ ਬੱਚਿਆਂ ਨਾਲ ਵੀ ਕੋਈ ਗਿਫਟ ਵਗੈਰਾ ਦਿੱਤਾ ਜਾ ਰਿਹਾ ਹੈ, ਸਿੱਧਾ ਹੀ ਹੈ ਜੀ ਸਿਸਟਮ ਸਾਰਾ?
ਆ ਵਧੀਆ ਕੁਆਲਿਟੀ ਦਾ। ਬਿਲਕੁਲ, ਬੱਚਿਆਂ ਨੂੰ ਗਿਫਟ ਦਿਆਂਗੇ।
ਅੱਛਾ ਜੀ,
ਬਿਲਕੁਲ ਦਿਆਂਗੇ, ਬੱਚਿਆਂ ਨੂੰ ਵੀ
ਬੱਚਿਆਂ ਵਾਸਤੇ ਵਾਚ ਲਿਆਂਦੀ ਹੈ।
ਵਾਚ ਲੈਣੀ ਬੱਚੇ ਵਾਸਤੇ।
ਦਿਆਂਗੇ, ਬੱਚਿਆਂ ਨੂੰ ਵੀ ਦਿਆਂਗੇ।
ਹਾਂਜੀ,
ਆਹ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੇ ਜਿਹੜੀ ਹੈ ਵਾਚ ਪਾਈ ਹੈ, ਬੱਚਿਆਂ ਨੂੰ ਜਿਹੜਾ ਗਿਫਟ ਹੈ ਜਿਹੜੇ ਦਿੱਤੇ ਜਾ ਰਹੇ ਨੇ ਸ਼ੂਜ਼ ਦੇ ਨਾਲ।
ਆ ਬੈਲੀ,
ਤੇ ਅੱਜ ਆਪਾਂ ਬੈਲੀਆਂ ਦੀ ਗੱਲ ਕਰ ਰਹੀ ਹੈ, ਬੈਲੀਆਂ ਦੇ ਰੇਟ ਬਾਰੇ ਦੱਸ ਦਿਓ ਜੀ ਸਾਨੂੰ, ਕਸਟਮਰ ਜਿਹੜੇ ਦੇਖ ਰਹੇ ਤੁਹਾਨੂੰ।
ਆ ਬੈਲੀ।
ਆ ਬੈਲੀ ਦੀ ਨਵੀਂ ਰੇਂਜ ਆਈ ਸੀ ਆਪਣੇ ਕੋਲ, ਵਧੀਆ ਕੁਆਲਿਟੀ ਹੈ।
ਜੀ ਜੀ,
ਕੋਈ ਹੀਲ 'ਚ ਕਹਿੰਦਾ, ਆਪਾਂ ਹੀਲ 'ਚ ਦੇ ਦਿਆਂਗੇ। ਫਲੈਟ 'ਚ ਵੀ ਆਪਣੇ ਕੋਲ ਕਾਫੀ ਡਿਜ਼ਾਈਨ ਪਿਆ ਵਾ, ਕਲਰ ਮਿਲ ਜਾਣਗੇ,
ਆ ਵੇਖੋ ਜੀ, ਹੀਲ ਵਾਲੀ ਬੈਲੀ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬੈਲੀ ਹੈ।
ਕਲਰ ਮਿਲ ਜਾਣਗੇ ਇਹਦੇ 'ਚ।
ਕਲਰ ਵੀ ਅਲੱਗ-ਅਲੱਗ ਤਰ੍ਹਾਂ ਦੇ। ਕਲਰ ਦੀ ਜੇ ਆਪਾਂ ਗੱਲ ਕਰੀਏ, ਕਲਰ ਕਿਹੜੇ ਕਿਹੜੇ ਨੇ ਆਪਣੇ ਕੋਲ ਮੌਜੂਦ ਜੀ?
ਵਾਈਟ ਆ, ਆਹ ਵਾਲਾ ਕਲਰ ਹੈ, ਸਕਿਨ ਕਲਰ ਹੈ, ਦੋ ਤਿੰਨ ਕਲਰ ਹੋਰ ਮਿਲ ਜਾਣਗੇ, ਬਲੈਕ ਹੈ, ਕਾਫੀ ਮਿਲ ਜਾਣਗੇ ਕਲਰ ਆਪਣੇ ਕੋਲ।
ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨਾ ਕੁ ਰੇਟ ਹੈ ਇਹਨਾਂ ਦਾ?
ਰੇਟ 750 ਰੁਪਏ।
ਅੱਛਾ ਜੀ, ਬਾਜ਼ਾਰ ਨਾਲੋਂ ਕਿੰਨਾ ਕੁ
ਇਹ ਬਾਜ਼ਾਰ 1000 ਰੁਪਏ, 1000 ਰੁਪਏ।
ਬਾਜ਼ਾਰ 1000 1200 ਰੁਪਏ ਦੀ ਵੇਚਣੀ ਹੈ।
1000 ਵਾਰ। ਦੇਖੋ ਜੀ, ਕਿੰਨਾ ਜ਼ਿਆਦਾ ਰੇਟ ਜਿਹੜਾ ਡਾਊਨ ਜਿਹੜਾ ਇੱਥੇ ਦਿੱਤਾ ਜਾ ਰਿਹਾ। ਬਾਜ਼ਾਰ ਜਿਹੜੀ ਆ 1000 ਰੁਪਏ ਦੀ ਚੀਜ਼ ਹੈ ਤੇ ਤੁਹਾਨੂੰ ਜਿਹੜੀ ਹੈ 750 ਦੇ ਵਿੱਚ ਜਿਹੜੀ ਕਿੱਥੋਂ ਮਿਲ ਰਹੀ ਹੈ?
ਹਾਂਜੀ,
ਸਵਾਸਤਿਕ ਫੁੱਟਵੇਅਰ ਤੇ ਜਿਹੜੀ ਆ ਮਿਲ ਰਹੀ ਹੈ ਤੇ ਕੰਪਨੀ ਦੀ ਜਿਹੜੀ ਹੈ ਬਟਰਫਲਾਈ ਕੰਪਨੀ ਜਿਹੜੀ ਹੈ ਬੈਲੀ ਹੈ ਜਿਹੜੀ ਦਿੱਤੀ ਜਾ ਰਹੀ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਦੀ ਜਿਹੜੇ ਸ਼ੂਜ਼ ਤੇ ਜਿਹੜਾ ਸਲੀਪਰ ਦੀ ਗੱਲ ਕਰੀਏ,
ਨਾਲੇ ਕੰਪਨੀ ਦੀ ਹੈ, ਕੋਈ ਲੋਕਲ ਨਹੀਂ ਹੈਗੀ, ਬਟਰਫਲਾਈ ਦੀ ਹੈ। ਕੋਈ ਪਾਰਟੀ ਵੀਅਰ ਆਈਟਮ ਲੈਣੀ ਕਿਸੇ ਨੇ, ਪਾਰਟੀ ਵੀਅਰ ਵੀ ਮਿਲ ਜਾਏਗਾ ਆਪਣੇ ਕੋਲ। ਪਾਰਟੀ ਵੀਅਰ ਆਈਟਮ ਚਾਹੀਦੀ ਕਿਸੇ ਨੂੰ, ਪਾਰਟੀ ਵੀਅਰ ਵੀ ਮਿਲ ਜਾਣਗੇ।
ਇਹਨਾਂ ਦੀ ਕੀਮਤ ਕਿੰਨੀ ਹੈ ਜੀ? ਜੇ ਇਹਨਾਂ ਦੀ ਕੀਮਤ ਦੀ ਆਪਾਂ ਗੱਲ ਕਰੀਏ ਜੀ, ਬਾਜ਼ਾਰ 'ਚ ਕਿੰਨੇ ਦੀ ਹੋਏਗੀ?
ਇਹ ਸਿਰਫ 400 ਰੁਪਏ। ਬਾਜ਼ਾਰ ਕੋਈ 800 ਦੀ ਵੇਚਦਾ, ਕੋਈ 900 ਦੀ ਵੇਚ ਰਿਹਾ।
ਦੇਖੋ ਜੀ, ਕਿੰਨੀ ਜ਼ਿਆਦਾ ਜਿਹੜੀ ਆ ਭਾਰੀ ਛੂਟ ਆ, ਜਿਹੜੀ ਦੀਵਾਲੀ ਤੇ ਜਿਹੜਾ ਇਹਨਾਂ ਵੱਲੋਂ ਧਮਾਕਾ ਜਿਹੜਾ ਕਰ ਦਿੱਤਾ ਗਿਆ ਹੈ। ਹੋਰ ਮਨੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਡਿਜ਼ਾਈਨ
ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ, ਕੀ ਸੁਨੇਹਾ ਤੁਹਾਡਾ?
ਬਸ ਜੀ, ਜਲਦੀ ਜਲਦੀ ਦੁਕਾਨ ਤੇ ਵਿਜ਼ਿਟ ਕਰੋ। ਕੋਈ ਵਾਰੀ ਕੋਈ ਰਹਿ ਜਾਂਦਾ ਜੀ, ਕਈ ਵਾਰੀ ਹੁਣ ਮਾਲ ਦੀਵਾਲੀ ਕਰਕੇ ਜ਼ਿਆਦਾ ਕਸਟਮਰ ਹੋਣ ਕਰਕੇ ਸਾਈਜ਼ ਸ਼ਾਰਟ ਹੋ ਜਾਂਦੇ ਨੇ, ਫਿਰ ਸਾਨੂੰ ਲਿਆਉਣੇ ਪੈਂਦੇ। ਹੁਣ ਅੱਜ ਮਾਲ ਆਇਆ ਤੇ ਕੱਲ ਤੱਕ ਕੀ ਦਾ ਫਿਰ ਸ਼ਾਰਟ ਹੋ ਜੇ। ਤੇ ਜਿਹੜੇ ਭਰਾ ਨੇ, ਜਲਦੀ ਜਲਦੀ ਪਹੁੰਚੋ ਸ਼ਾਪ ਤੇ ਜਾਂ ਫੋਨ ਤੇ, ਜੇ ਕਿਤੇ ਡਿਲੀਵਰੀ ਵੀ ਕਰਾ ਦਿੰਦੇ ਆ ਜੀ।
ਹੋਮ ਡਿਲੀਵਰੀ ਤੁਹਾਡੇ ਦਿੱਤੀ ਜਾ ਰਹੀ ਹੈ?
ਹਾਂਜੀ, ਪੰਜਾਬ ਵਿੱਚ ਜਿੱਥੇ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਜਿੱਥੇ ਕਹੋਗੇ ਉੱਥੇ ਪਹੁੰਚ ਜਾਏਗਾ ਜੀ।
ਆ ਸੁਣੋ ਜੀ, ਕਿਹੜੀ ਸਟੇਟ ਮਰਜ਼ੀ ਹੋਵੇ ਜੀ, ਇੱਥੇ ਹੋਮ ਡਿਲੀਵਰੀ ਜਿਹੜੀ ਆ ਫ੍ਰੀ ਜਿਹੜੀ ਆ ਦਿੱਤੀ ਜਾ ਰਹੀ ਹੈ। ਕਿੰਨਾ ਵੱਲੋਂ ਦਿੱਤੀ ਜਾ ਰਹੀ ਹੈ? ਸਵਾਸਤਿਕ
ਬਸ cash on delivery, free cash on delivery। ਇਹ ਨਹੀਂ ਹੈਗਾ ਵੀ ਅਸੀਂ ਪੈਸੇ ਪਹਿਲਾਂ ਪਵਾਉਣੇ ਆ, ਪੈਸੇ ਬਾਅਦ ਚ ਦੇ ਦਿਓ, ਜਦੋਂ ਤੇ ਤੁਹਾਡੇ ਕੋਲ ਚੀਜ਼ ਪਹੁੰਚ ਗਈ, ਪੈਸੇ ਉਦੋਂ ਦਿਓ।
ਇਹ ਤਾਂ ਯਾਰ ਨੇ ਦਾ ਗੀਤ ਜਿਹੜਾ ਸੱਚਾ ਹੋ ਗਿਆ ਜੀ, ਐਵੇਂ ਨਾ ਨਹੀਂ ਵਰਗੈਮਿੰਗ ਦੇ ਵਿੱਚ ਹੁੰਦੀ ਮੀਕਾ ਮੀਕਾ ਹੈਂ? ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਰੇ ਪੈਂਦੇ।
ਪੈਂਦੇ।
ਠੀਕ ਹੈ ਜੀ, ਤਾਂ ਇਸੇ ਤਰ੍ਹਾਂ ਹੀ ਨਵੀਂ ਨਵੀਂ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ RB live media, ਤੁਹਾਡਾ ਆਪਣਾ ਚੈਨਲ।